ਪਰ ਮੇਰਾ ਸਵਾਲ ਇਹ ਹੈ ਕਿ ਹੁਣ ਕੇਂਦਰ ਨਾਲ ਜਿਹੜੀ ਮੀਟਿੰਗ ਹੋਣੀ, ਉਹ ਚ ਭਗਵੰਤ ਮਾਨ ਨੂੰ ਨਾਲ ਲੈ ਕੇ ਜਾਓਗੇ?
ਨਹੀਂ ਨਹੀਂ, ਇਹੋ ਜਿਹੇ ਵਿਚੋਲੇ ਨੂੰ ਕੀ ਕਰਨਾ ਹੈਗਾ ਜਿਹੜਾ ਸਾਨੂੰ ਕੋਈ ਗੁੰਮਰਾਹ ਕਰੇ, ਕੁੱਟ ਕੇ ਠਾਲੇ। ਮੈਨੂੰ ਨਹੀਂ ਲੱਗਦਾ ਵੀ ਮੁੱਖ ਮੰਤਰੀ ਇਸ ਕਾਬਲ ਰਹਿ ਗਏ ਨੇ ਉਹਨਾਂ ਤੇ ਇਤਬਾਰ ਤੇ ਵਿਸ਼ਵਾਸ ਕੀਤਾ ਜਾ ਸਕੇ। ਇਹਦਾ ਜਵਾਬ ਪਹਿਲੀ ਗੱਲ ਹੈ ਵੀ ਜਿਹੜਾ ਅੰਦੋਲਨ ਚੱਲ ਰਿਹਾ ਵਾ, ਜਿੱਡੀਆਂ ਵੱਡੀਆਂ ਮੰਗਾਂ ਵਾ, ਠੀਕ ਹੈ ਨਾ, ਉਹਨੇ ਪੂਰੀ ਦੁਨੀਆ ਵਿੱਚ ਪ੍ਰਚਾਰ ਪ੍ਰੋਪਗੈਂਡਾ ਕੀਤਾ। ਸਰਕਾਰ ਨੇ ਵੀ ਲੋਕਾਂ ਨੂੰ ਦਿਖਾਉਣ ਵਾਸਤੇ ਮੀਟਿੰਗਾਂ ਕੀਤੀਆਂ, ਅਸੀਂ ਗੱਲਬਾਤ ਜਾਰੀ ਰੱਖ ਰਹੇ ਹਾਂ। ਪਰ ਜਿੱਥੇ ਪੋਲੀਟੀਕਲੀ ਤਾਂ ਜਿੱਥੋਂ ਤੱਕ ਰੌਲਾ ਵਾ, ਹੁਣ ਉਹ ਰੌਲਾ ਉੱਥੇ ਹੀ ਆ ਵੀ ਉਹਨਾਂ ਦਾ ਇਕਨੋਮਿਕਸ ਮਾਡਲ ਹੋਰ ਆ ਵੀ ਖੇਤੀ ਚੋਂ ਕਿਸਾਨ ਬਾਹਰ ਕੱਢਣਾ, ਖੇਤੀ ਮੰਡੀ ਰਹਿਣ ਨਹੀਂ ਦੇਣੀ। ਇਧਰੋਂ ਅਸੀਂ ਕਹਿੰਦੇ ਖੇਤੀ ਮੰਡੀ ਜਾਣ ਨਹੀਂ ਦੇਣੀ, ਅਸੀਂ ਜ਼ਮੀਨਾਂ ਤੁਹਾਨੂੰ ਦੇਣੀਆਂ ਨਹੀਂ। ਇਹ ਬੇਸਿਕਲੀ ਟਕਰਾਵਾਂ ਆ। ਉਹਦੇ ਚੋਂ ਹੁਣ ਜਿਹੜੀ ਤਾਕਤ ਤਕੜੀ ਹੋਊਗੀ, ਉਹ ਮੋਰਚਾ ਜਿੱਤੂਗੀ।
ਮਿੱਤਰ ਪਿਆਰਿਓ, ਸ਼ੰਭੂ ਖਨੌਰੀ ਤੇ ਸਾਲ ਤੋਂ ਵੱਧ ਟਾਈਮ ਮੋਰਚਾ ਜੰਮਿਆ ਰਿਹਾ ਤੇ ਹੁਣ ਭਗਵੰਤ ਮਾਨ ਸਰਕਾਰ ਨੇ ਪੁਲਿਸ ਫੋਰਸ ਦੀ ਮਦਦ ਨਾਲ ਮੋਰਚੇ ਨੂੰ ਹੂੰਝਿਆ। ਪੰਧੇਰ ਸਾਹਿਬ ਆਪਣੇ ਨਾਲ ਨੇ। ਪੰਧੇਰ ਸਾਹਿਬ ਵੀ ਜੇਲ੍ਹ ਯਾਤਰਾ ਕਰਕੇ ਆਏ ਨੇ, ਕਿਉਂਕਿ ਮੀਟਿੰਗ ਦਾ ਸੱਦਾ ਦੇ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਬੁਲਾਇਆ ਸੀ ਤੇ ਫਿਰ ਇੱਕਦਮ ਘੇਰਾ ਪਾ ਕੇ ਗ੍ਰਿਫਤਾਰ ਕਰ ਲਿਆ ਗਿਆ। ਅੱਜ ਆਪਾਂ ਉਹ ਤਮਾਮ ਸਵਾਲ ਸਰਵਣ ਸਿੰਘ ਪੰਧੇਰ ਹੋਰਾਂ ਨੂੰ ਪੁੱਛਣੇ ਨੇ, ਜਿਹੜੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਐਕਸ਼ਨ ਨਾਲ ਜੁੜੇ ਨੇ, ਜਿਹੜੇ ਕੇਂਦਰ ਸਰਕਾਰ ਦੇ ਰਵੱਈਏ ਨਾਲ ਜੁੜੇ ਨੇ, ਜਿਹੜੇ ਲੋਕਾਂ ਚੋਂ ਜਥੇਬੰਦੀਆਂ ਤੇ ਉੱਠ ਰਹੇ ਨੇ, ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ, ਉਹਦੇ ਵੱਲੋਂ ਸ਼ੰਭੂ ਤੇ ਖਨੌਰੀ ਮੋਰਚੇ ਦੇ ਉੱਪਰ ਕੀਤੇ ਜਾਂਦੇ ਨੇ। ਪੰਧੇਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ, ਮਿਹਰਬਾਨੀ।
ਸਭ ਤੋਂ ਪਹਿਲਾਂ ਪੰਧੇਰ ਸਾਹਿਬ, ਜਿਹੜਾ ਮੋਰਚਾ ਸ਼ੰਭੂ ਖਨੌਰੀ ਦੇ ਉੱਪਰ ਇੰਨਾ ਲੰਬਾ ਟਾਈਮ ਚੱਲਿਆ, ਜਿਸ ਤਰੀਕੇ ਨਾਲ ਮੀਟਿੰਗ ਦਾ ਸੱਦਾ ਦੇ ਕੇ ਗ੍ਰਿਫਤਾਰੀਆਂ ਕੀਤੀਆਂ ਗਈਆਂ, ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਦੇਖੋ, ਜਿਹੜਾ ਲਗਭਗ 400 ਦਿਨ ਦੇ ਨੇੜੇ ਮੋਰਚਾ ਚੱਲ ਗਿਆ ਦਿੱਲੀ ਅੰਦੋਲਨ 2 ਉਹਨੇ ਆਪ ਦੀਆਂ, ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਵਿੱਚ ਜੇ ਆਪਣੀਆਂ ਸਿਖਰਾਂ ਛੋਈਆਂ ਉਹਨੇ, ਪੰਜਾਬ ਬੰਦ ਦੇ ਵਿੱਚ ਬਹੁਤ ਵੱਡੇ ਵੱਡੇ ਇਕੱਠ ਹੋਏ, ਉਹਦੇ ਵਿੱਚ ਨਵਾਨਾ ਵੀ ਆਈਆਂ।
ਜੀ,
ਜਦੋਂ ਕੰਮ ਦੀ ਰੁੱਤ ਹੁੰਦੀ ਸੀ ਲਗਭਗ ਜੂਨ ਜੁਲਾਈ ਵਰਗੇ ਮਹੀਨਿਆਂ 'ਚ, ਤੇ ਹਰ ਉਤਰਾਅ ਚੜ੍ਹਾਅ ਮੋਰਚੇ ਨੇ ਦੇਖਿਆ। ਔਰ ਸਾਨੂੰ ਇਹ ਸਪਸ਼ਟ ਹੀ ਸੀਗਾ ਵੀ ਇਹ ਮੋਰਚਾ ਸਰਕਾਰ ਦੀ ਗਲੇ ਦੀ ਹੱਡੀ ਆ, ਕੇਂਦਰ ਹੋਵੇ ਚਾਹੇ ਪੰਜਾਬ ਹੋਵੇ। ਤੇ ਇਹ 'ਚੋਂ ਵੀ ਕੋਈ ਦੋ ਰੌਲਾ ਨਹੀਂ ਵੀ ਸਰਕਾਰ ਜਿਹੜੀ ਆ ਉਹ ਮੌਕਾ ਭਾਲੂਗੀ। ਔਰ ਜਿਵੇਂ ਭਗਵੰਤ ਮਾਨ ਸਰਕਾਰ ਨੇ ਕੀਤਾ ਵੀ ਪਹਿਲੇ ਸ਼ੁਰੂਆਤ ਦੇ ਵਿੱਚ ਵੀ ਸਾਡਾ ਤਾਂ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਾਰੀਆਂ ਗੱਲਾਂ ਲਈ ਮੋਦੀ ਸਰਕਾਰ ਨੂੰ ਦੋਸ਼ੀ ਮੰਨਣਾ, ਜਿਵੇਂ 70-75 ਹਜ਼ਾਰ ਅਰਧ ਸੈਨਿਕ ਫੋਰਸ ਲੱਗੀ ਸੀ, ਅਰਧ ਸੈਨਿਕਾਂ ਵਾਲਾ ਸਾਡੇ ਤੇ ਸਾਰਾ ਬਰੂਦ ਵਰਤਿਆ ਗਿਆ, ਬੁਲਟ ਵੀ ਚੱਲੀ, ਸ਼ਹੀਦ ਸ਼ੁਭਕਰਨ ਸ਼ਹੀਦ ਹੋ ਗਿਆ। 433 ਪਹਿਲੇ ਟਕਰਾਅ 'ਚ ਤੇ ਮਗਰਲੇ 'ਚ ਵੀ ਤਕਰੀਬਨ 45 ਕਿਸਾਨ ਜ਼ਖਮੀ ਹੋਏ ਆ, 45 ਕਿਸਾਨ ਸ਼ਹੀਦ ਹੋਏ ਆ।
ਇਹ ਸਾਰਾ ਕੁਝ ਦੇ ਵਿੱਚ ਹਮੇਸ਼ਾ ਉਧਰ ਹੀ, ਪਰ ਆ 2-3 ਮਹੀਨਿਆਂ ਤੋਂ ਬਾਅਦ ਕੁਝ ਫਰਕ ਨਜ਼ਰ ਆਉਂਦਾ ਸੀ ਵੀ ਅੰਦਰ ਖਾਤੇ ਕੋਈ ਨਾ ਕੋਈ ਰੌਲਾ ਹੈ ਜਿਹੜਾ ਬੁੱਝਿਆ ਨਹੀਂ ਜਾ ਰਿਹਾ। ਤਾਂ ਚਲੋ ਕੋਈ ਵੀ ਸਟੇਟ ਹੋਵੇ, ਨਾ ਇਹ ਆਖਰੀ ਅੰਦੋਲਨ ਆ ਤੇ ਨਾ ਇਹ ਪਹਿਲਾ ਅੰਦੋਲਨ ਆ ਵੀ ਜਿਹਨੂੰ ਸਟੇਟ ਨੇ ਜ਼ਬਰ ਕਰਕੇ ਖਦੇੜਿਆ ਹੈਗਾ। ਅਸੀਂ ਪਹਿਲੇ ਦਿਨੋਂ ਕਹਿੰਦੇ ਸੀ ਵੀ ਜਾਂ ਤਾਂ ਸਾਨੂੰ ਕੁੱਟ ਕੇ ਠਾਲੋਗੇ ਜਾਂ ਮਾਰੋਗੇ ਜਾਂ ਫਿਰ ਸਾਡੀ ਮੰਗ ਮੰਨ ਲੋਗੇ, ਵਿਚਕਾਰਲਾ ਰਾਹ ਤਾਂ ਹੈ ਨਹੀਂਗਾ ਵੀ ਅਸੀਂ ਇਹਨੂੰ ਛੱਡ ਕੇ ਜਾਵਾਂਗੇ ਜਾਂ ਕੋਈ ਰੌਲਾ ਨਹੀਂ। ਤੇ ਸਟੇਟ ਨੇ ਵੇਖਿਆ ਵੀ ਉਹਨੇ ਕਿਸੇ ਬੰਨੇ ਤਾਂ ਲੱਗਦਾ ਨਹੀਂ ਹੈਗਾ, ਜਾਂ ਜਿਮਨੀ ਚੋਣ ਦਾ ਰੌਲਾ ਪੈ ਰਿਹਾ ਜਿਹਦੇ 'ਚ ਉਹ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ 'ਚ ਭੇਜਣਾ ਚਾਹੁੰਦੇ ਆ। ਕਈ ਮੰਤਵ ਨੇ, ਜਾਂ ਇਹਦੇ ਪਿੱਛੇ ਜਿਵੇਂ ਵਿਰੋਧੀ ਧਿਰਾਂ ਤੇ ਹਾਵੀ ਨੇ ਮੋਦੀ ਜੀ ਲਗਭਗ 11 ਸਾਲਾਂ 'ਚ, ਉਹਨਾਂ ਦੀ ਈਡੀ ਹੋਵੇ, ਸੀਬੀਆਈ ਹੋਵੇ, ਕੋਈ ਵਿਰੋਧੀ ਧਿਰ ਨਹੀਂ ਖੜਦਾ ਸਿਵਾਏ ਮਮਤਾ ਬੈਨਰਜੀ ਜਿਹੜੀ ਅੜ ਕੇ ਖੜੀ ਰਹੀ, ਕੁਝ ਇੱਕ ਅੱਧਾ ਹੋਰ ਲੈ। ਹੁਣ ਸਟਾਲਿਨ ਨੇ ਜੇ ਉਹ ਐਜੂਕੇਸ਼ਨ ਐਕਟ ਦੇ ਉੱਤੇ ਰੌਲਾ ਪਾਇਆ ਵੀ ਇਹ ਤਾਂ ਠੀਕ ਨਹੀਂ ਹੈਗਾ, ਹੁਣ ਸਟਾਲਿਨ ਦੇ ਮਗਰ ਪਏ ਹੋਏ ਆ ਤਾਮਿਲਨਾਡੂ ਦੇ ਮੁੱਖ ਮੰਤਰੀ ਦੇ ਖਿਲਾਫ। ਤਾਂ ਇਹ ਬੰਦੇ ਗੋਡੇ ਟੇਕ ਗਏ, ਇਹਨਾਂ ਨੂੰ ਲੱਗਿਆ ਵੀ ਦਿੱਲੀ ਤੋਂ ਬਾਅਦ ਸਾਡੇ ਵੱਸ ਦੀ ਗੱਲ ਨਹੀਂ। ਤਾਂ ਅਮਿਤ ਸ਼ਾਹ ਮੋਦੀ ਨਾਲ ਸਮਝੌਤਾ ਕਰਕੇ ਇਹਨਾਂ ਨੇ ਗਿਣ ਮਿੱਥ ਕੇ, ਔਰ ਡੀਆਈਜੀ ਮਨਦੀਪ ਸਿੰਘ ਸਿੱਧੂ ਦਾ ਬਿਆਨ ਹੈ ਵੀ ਸਾਡਾ ਜੁਆਇੰਟ ਆਪਰੇਸ਼ਨ ਸੀਗਾ, ਇਹ ਉਹਨਾਂ ਨੇ ਬਿਆਨ ਦਿੱਤਾ। ਹਰਿਆਣਾ ਵੀ ਮਗਰ ਹੋਊਗਾ, ਉਹ 'ਚ ਸਾਨੂੰ ਕਿਸਾਨ ਦੱਸੇ ਵੀ ਮੋਨੇ ਪੁਲਿਸ ਵਾਲੇ ਵੀ ਬਹੁਤ ਸੀ। ਤਾਂ ਪਿੰਡਾਂ ਦੇ ਅੰਦਰ ਉਹਨਾਂ ਦੀ ਫੋਰਸ ਸੀਗੀ, ਜੁਆਇੰਟ ਆਪਰੇਸ਼ਨ ਸੀਗਾ। ਬੇਸ਼ੱਕ ਸਾਹਮਣਾ ਸਾਰਾ ਜਿਹੜਾ ਦੇਖ ਰੇਖ ਚ ਉਹ ਚੰਡੀਗੜ੍ਹ ਦੀ ਚ ਹੋਇਆ ਪੰਜਾਬ ਪੁਲਿਸ ਦੇ ਵਿੱਚ, ਪਰ ਉਹ ਬੈਕਫੁੱਟ ਤੇ ਸੀ ਵੀ ਜੇ ਤੁਹਾਨੂੰ ਲੋੜ ਪੈਂਦੀ ਆ ਤਾਂ ਅਸੀਂ ਤੁਹਾਡੀ ਮਦਦ ਤੇ ਆਵਾਂਗੇ। ਤਾਂ ਸਪਸ਼ਟ ਹੀ ਆ ਵੀ ਕਿਉਂਕਿ ਨਾ ਤਾਂ ਅਸੀਂ ਸਮਝੌਤਾ ਕਰਦੇ ਸੀ ਪੋਲਾ ਪਤਲਾ, ਕੋਈ ਤੁਸੀਂ ਮਾੜੀ ਮੰਗ ਨੂੰ ਮੰਨ ਕੇ ਉੱਠ ਜਾਓ ਜਾਂ ਗਲਤ ਸਮਝੌਤਾ ਕਰਕੇ ਉੱਠੋ, ਉਹਦੇ ਨੂੰ ਤੁਹਾਨੂੰ ਸਰਕਾਰ ਨਾਲ ਲੜਨਾ ਤੇ ਲੜ ਕੇ ਹਾਰ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਹਾਰਾਂ ਜਿੱਤਾਂ ਹੁੰਦੀਆਂ, ਹਕੂਮਤ ਆ, ਲੜੇ ਆ, ਕੋਈ ਮਨ 'ਚ ਮਲਾਲ ਨਹੀਂ ਹੈਗਾ। ਸਰਕਾਰ ਆ, ਜ਼ਬਰ ਕਰਕੇ ਠਾਇਆ ਵਾ, ਇਹਦਾ ਭੁਗਤਣਾ ਉਹਨੂੰ ਭੁਗਤਣਾ ਪਊਗਾ। ਤਾਂ ਸਰਕਾਰ ਨੂੰ ਜ਼ਬਰ ਕਰਕੇ ਠੱਲਣਾ ਪਿਆ। ਦੁੱਖ ਦੀ ਇਹ ਗੱਲ ਹੈ ਵੀ ਮੈਨੂੰ ਤਾਂ ਨਹੀਂ ਸਮਝ ਆਉਂਦੀ, ਬਹੁਤ ਸਾਰੇ ਬੁੱਧੀਜੀਵੀ ਬੋਲ ਰਹੇ ਨੇ ਵੀ ਮੇਰੀ ਹੋਸ਼ 'ਚ ਤਾਂ ਐ ਕਦੀ ਨਹੀਂ ਹੋਇਆ ਵੀ ਸਰਕਾਰ ਨੇ ਸੱਦਿਆ ਹੋਵੇ। ਹਥਿਆਰਬੰਦ ਘੋਲਾਂ 'ਚ ਵੀ ਨਹੀਂ ਐ ਹੁੰਦਾ ਵੀ ਸਰਕਾਰ, ਕਈ ਵਾਰੀ ਅਸੀਂ ਦੇਖਿਆ ਗੱਲਬਾਤ ਵਿਦੇਸ਼ਾਂ ਵਿੱਚ, ਸਾਡੇ ਦੇਸ਼ ਵਿੱਚ ਉਹਨਾਂ ਨਾਲ ਹੁੰਦੀ ਹੈ, ਫਿਰ ਉਹਨਾਂ ਨੂੰ ਛੱਡ ਕੇ ਵੀ ਆਉਂਦੇ ਆ ਤੇ ਉਹਨਾਂ ਨਾਲ ਗੱਲ ਕਰ ਲਈ, ਫਿਰ ਉੱਥੋਂ ਤੱਕ ਛੱਡ ਕੇ ਆਉਂਦੇ ਵੀ ਚੱਲ ਇਹਨਾਂ ਨਾਲ ਗੱਲਬਾਤ ਸਾਡੀ ਚੱਲ ਰਹੀ ਹੈ। ਆਪਣਾ ਤਾਂ ਕੋਈ ਇਹੋ ਜਿਹਾ ਵੀ ਨਹੀਂ ਹੈਗਾ, ਸੱਦ ਰਹੇ। ਉਹ ਤੋਂ ਬਾਅਦ ਦੁੱਖ ਦੀ ਗੱਲ ਹੈ, ਮੰਤਰੀ ਮੀਟਿੰਗ 'ਚ ਬੋਲ ਰਹੇ ਆ ਵੀ ਤੁਹਾਡੇ ਨਹੀਂ ਕੋਈ ਰੌਲਾ ਨਹੀਂ ਹੈਗਾ, ਉਹ ਤਾਂ ਜੀ ਕੋਈ ਨਸ਼ਿਆਂ ਨੁਸ਼ਿਆਂ ਦੀ ਮੁਹਿੰਮ ਚੱਲ ਰਹੀ ਹੈ ਤਾਂ ਫੋਰਸ ਇਕੱਠੀ ਹੋਈ ਹੈ। ਔਰ ਪ੍ਰੈਸ ਚੰਡੀਗੜ੍ਹ ਦੀ
ਮਤਲਬ ਫਿਰ ਇਹਨੂੰ ਕਿਹਾ ਜਾਵੇ ਕਿ ਗੁੰਮਰਾਹ ਕੀਤਾ।
ਹਾਂ, ਦੇਖੋ ਨਾ, ਇਹ ਤਾਂ ਫਿਰ ਇਹਦਾ ਜਵਾਬ ਤਾਂ ਹੁਣ ਪੰਜਾਬ ਦਊ ਨਾ। ਚੀਮਾ ਜੀ ਨੂੰ ਚੰਡੀਗੜ੍ਹ ਫੋਰਸ ਨੂੰ ਕਨਸੋਹਾਂ, ਸੌਰੀ, ਪ੍ਰੈਸ ਨੂੰ ਕਨਸੋਹਾਂ ਸੀ। ਉਹਨਾਂ ਸਵਾਲ ਕੀਤਾ ਵੀ ਚੀਮਾ ਸਾਹਿਬ, ਜਿਹੜੇ ਬਾਰਡਰਾਂ ਤੇ ਫੋਰਸ ਇਕੱਠੀ ਹੋਈ ਆ, ਤੁਸੀਂ ਉਹਦੇ ਆਂਦਾ ਨਾ ਨਾ, ਉਹ ਕਹਿੰਦਾ ਨਸ਼ੇ ਦਾ ਮਸਲਾ, ਕਿਸਾਨਾਂ ਨਾਲ ਕੋਈ ਰੌਲਾ ਨਹੀਂ ਸਾਡਾ। ਇਹ ਤੁਸੀਂ ਚੰਡੀਗੜ੍ਹ ਦੀ ਪੀਸੀ ਦੇਖ ਲਓ ਖੁਦ ਆਪਣੇ ਸਟੇਟ ਦੇ ਖਜ਼ਾਨਾ ਮੰਤਰੀ ਦੀ। ਤਾਂ ਹੁਣ ਜਦੋਂ ਇਹੋ ਜਿਹਾ ਬੰਦਾ, ਦੇਖੋ, ਜੇ ਕੇਂਦਰ ਨਾਲ ਮੀਟਿੰਗ ਹੋਈ, ਅਗਲੀ ਮੀਟਿੰਗ ਤੈਅ ਹੋ ਗਈ ਵੀ ਜਿਹੜੀਆਂ ਅੜਿੱਕੇ ਨੇ ਕੇਂਦਰ ਦਾ ਸੀ ਵੀ ਅੜਿੱਕੇ ਬਹੁਤ ਆ, ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਨੂੰ ਤਿਆਰ ਆ, ਇਹ 'ਚ ਬਹੁਤ ਸਮੱਸਿਆਵਾਂ ਨੇ ਸਾਨੂੰ। ਮੈਂ ਕਿਹਾ ਦੂਰ ਕਰ ਲਓ। ਉਹ ਕਹਿੰਦੇ ਫਿਰ ਸਮਾਂ ਦੇ ਦਿਓ, ਅਗਲੀ ਮੀਟਿੰਗ 'ਚ ਅਸੀਂ ਨਾ ਸਾਰਿਆਂ ਨਾਲ ਗੱਲ ਕਰ ਲੈਂਦੇ। ਉੱਥੇ ਜਾ ਕੇ ਗੱਲ ਨਿਬੜ ਗਈ। ਇਹ ਵਿੱਚ ਬੈਠੇ ਨੇ, ਇਹਨਾਂ ਨੂੰ ਸੱਦ ਕੇ ਖੁੱਡੀਆਂ ਸਾਹਿਬ ਨੂੰ ਤੇ ਕਟਾਰੂਚੱਕ ਨੂੰ ਅਸੀਂ ਪੁੱਛਿਆ ਵੀ ਆਹ ਬਾਹਰ ਕੀ ਹੋ ਰਿਹਾ? ਉਹ ਕਹਿੰਦੇ ਨਾ ਨਾ, ਉਹ ਤਾਂ ਐਵੇਂ ਜੀ, ਉਹ ਤਾਂ ਤੁਹਾਡੇ ਕਰਕੇ ਥੋੜਾ ਵਾ, ਉਹ ਤਾਂ ਵੈਸੇ ਨਸ਼ਿਆਂ ਕਰਕੇ। ਤਾਂ ਗੁੰਮਰਾਹ ਕਰਕੇ ਕਹਿ ਲਓ, ਗੁੰਮਰਾਹ ਕਾਹਦਾ ਵੀ ਇੱਕ ਸਾਜ਼ਿਸ਼ ਰਚੀ ਹੈ ਜਿਹੜੇ ਅੰਦਰ ਉਹਨਾਂ ਦਾ ਕਮੀਨਗੀ ਕਹਿ ਸਕਦੇ ਆਪਾਂ ਕਿਸੇ ਵੀ ਸਟੇਟ ਦੀ ਹੁੰਦੀ ਆ ਵੀ ਐ ਕਿਸਾਨਾਂ ਦਾ ਭਰੋਸਾ ਤੋੜਨਾ, ਪਹਿਲੋਂ ਐਸਕੇਐਮ ਨੂੰ ਸੱਦ ਕੇ ਮੀਟਿੰਗ 'ਚ ਜਲੀਲ ਕਰਨਾ, ਫਿਰ ਉਹਨਾਂ ਨੂੰ ਚੰਡੀਗੜ੍ਹ ਨਾ ਜਾਣ ਦੇਣਾ, ਫਿਰ ਜਿਵੇਂ ਤਹਿਸੀਲਦਾਰਾਂ ਦੀ ਉਹਨੂੰ ਤੋੜਨਾ, ਜਿਵੇਂ ਪੂਰਾ ਵੀ ਐਵੇਂ ਪੂਰੇ ਸਟੇਟ ਨੂੰ ਪੁਲਿਸ ਰਾਜ ਵਿੱਚ ਬਦਲਣਾ, ਉਹ ਗਿਣੀ ਮਿੱਥੀ ਇੱਕ ਯੋਜਨਾ ਸੀ। ਕਹਿ ਸਕਦੇ ਅਸੀਂ ਵੀ ਉਹਨੂੰ ਉਸ ਰੂਪ ਵਿੱਚ ਅਸੀਂ ਬੁੱਝ ਨਹੀਂ ਸਕੇ, ਭਾਵੇਂ ਸਾਨੂੰ ਸ਼ੱਕ ਸੀਗਾ ਸਟੇਟ ਕਿਸੇ ਵੇਲੇ ਹਮਲਾ ਕਰ ਸਕਦਾ। ਚਲੋ ਕੋਈ ਨਹੀਂ, ਇਹਦਾ ਵੀ ਜਵਾਬ।
ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਆ ਵੀ ਮੈਂ ਤਾਂ ਅਜੇ ਵੀ ਕਿਸਾਨਾਂ ਦੇ ਨਾਲ ਆ ਤੇ ਜਿਹੜੀ ਕੇਂਦਰ ਸਰਕਾਰ ਨਾਲ ਮੀਟਿੰਗ ਹੋਣੀ ਆ ਉਹਦੇ ਵਿੱਚ ਮੈਂ ਆਪ ਨਾਲ ਚੱਲੂੰਗਾ। ਲੈ ਕੇ ਜਾਓਗੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਕੇਂਦਰ ਦੀ ਮੀਟਿੰਗ 'ਚ?
ਇਹ ਮੈਨੂੰ ਲੱਗਦਾ ਕੋਈ ਅਖਲਾਕੀ ਹੱਕ ਨਹੀਂ ਹੈਗਾ। ਦੇਖੋ, ਦੋ ਤਿੰਨ ਗੱਲਾਂ ਨੇ। ਤੁਸੀਂ ਦੇਖਿਓ ਜਿਹੜਾ ਇਹਨਾਂ ਨੇ ਉਹ ਐਸਕੇਐਮ ਦੇ ਧਰਨੇ ਨੂੰ ਖਦੇੜਿਆ ਤੇ ਇਹਨੇ ਖੁਦ ਲਿਆ, ਆਨਰ ਲਿਆ ਵੀ ਇਹ ਨੂੰਹ ਸੱਸ ਦੇ ਝਗੜੇ 'ਚ ਆ ਜਾਂਦੇ ਆ, ਇਹ ਸੜਕਾਂ ਜਾਮ ਕਰਦੇ ਆ, ਇਹ ਜੀ ਉਹ ਕੀ ਕਹਿੰਦੇ ਆ ਜਿਹੜੇ ਬਾਹਰ ਮੁੰਡੇ
ਇਮੀਗ੍ਰੇਸ਼ਨ ਏਜੰਟਾਂ ਦੇ ਝਗੜਿਆਂ 'ਚ ਆ
ਝਗੜੇ 'ਚ ਆ ਜਾਂਦੇ। ਇਹ ਬਿਆਨ ਸੀ ਨਾ, ਉਦੋਂ ਭੂਮਿਕਾ ਬਣ ਰਿਹਾ ਸੀ। ਹੁਣ ਦੇਖੋ, ਜਦੋਂ ਅਗਲਿਆਂ ਨੇ 34 ਸੈਕਟਰ ਮੰਗਿਆ, ਅਗਲਿਆਂ ਨੇ ਦੂਜਾ ਬਿਆਨ ਦਿੱਤਾ ਵੀ ਸੜਕਾਂ ਡੱਕਣੀਆਂ ਸੀ, ਸਾਈਡ ਤੇ ਬਹਿਣਾ, ਕੋਈ ਜਵਾਬ ਨਹੀਂ ਸੀ ਨਾ। ਇਹਦਾ ਮਤਲਬ ਜਿਹੜੀ ਅੰਦਰ ਪੱਕ ਰਹੀ ਸੀ ਕਿਸੇ ਨਾ ਕਿਸੇ ਢੰਗ 'ਚ ਆ ਰਹੀ ਸੀ। ਪਹਿਲਾਂ ਅੱਜ ਲੈ ਕੇ ਉਹਨੂੰ ਖੇੜਿਆ, ਫਿਰ ਤਹਿਸੀਲਦਾਰਾਂ ਨੂੰ ਜਿਵੇਂ ਕੁੱਟਿਆ, ਉਦੋਂ ਦਿਖਦਾ ਸੀ ਨਾ ਵੀ ਕਿੱਧਰ ਜਾ ਰਿਹਾ ਹੈਗਾ। ਤਾਂ ਇਹ ਬਿਆਨ ਹੁਣ ਵੀ ਮੈਂ ਕਿਸਾਨਾਂ ਦੇ ਨਾਲ ਆ, ਕਿੱਧਰ ਦਾ? ਚਲੋ ਮੰਨ ਵੀ ਲਈਏ, ਕਿਹੜੀ ਗੱਲ ਤੋਂ ਮੰਨੀਏ ਵੀ ਤੁਹਾਡੇ ਕੋਲ 3 ਸਾਲਾਂ 'ਚ ਖੇਤੀ ਪਾਲਿਸੀ ਨਹੀਂ ਆਈ? ਦੱਸੋ ਵੀ ਕਿਸਾਨਾਂ ਕੀ ਸਾਡਾ ਕੀ ਸਵਾਰ ਰਹੇ? ਖੇਤੀ ਪਾਲਿਸੀ ਸਟੇਟ ਨੇ ਬਣਾਉਣੀ ਹੈ, ਤੁਹਾਡੇ ਕੋਲ ਪਾਲਿਸੀ ਕੋਈ ਨਹੀਂ ਹੈਗੀ। ਮੰਡੀਆਂ 'ਚ ਕੀ ਕਿਸਾਨ ਰੁਲ ਗਏ, ਤੁਹਾਡੇ ਕੋਲ ਕੁਛ ਦਾ ਸੌਰਿਆ ਨਾ। ਚੌਲ ਤੁਸੀਂ ਟਾਈਮ ਨਾਲ ਚੁਕਾਉਣੇ ਸੀ, ਟਾਈਮ ਨਾਲ ਤੁਸੀਂ ਸਾਨੂੰ ਦੱਸਦੇ ਨਹੀਂ ਹੈਗੇ ਵੀ ਚੌਲ ਗੋਦਾਮਾਂ 'ਚ ਪਏ ਆ।
ਪਰ ਮੇਰਾ ਸਵਾਲ ਇਹ ਹੈ ਕਿ ਹੁਣ ਕੇਂਦਰ ਨਾਲ ਜਿਹੜੀ ਮੀਟਿੰਗ ਹੋਣੀ ਉਹ ਚ ਭਗਵੰਤ ਮਾਨ ਨੂੰ ਨਾਲ ਲੈ ਕੇ ਜਾਓਗੇ?
ਨਹੀਂ ਨਹੀਂ, ਇਹੋ ਜਿਹੇ ਵਿਚੋਲੇ ਨੂੰ ਕੀ ਕਰਨਾ ਹੈਗਾ ਜਿਹੜਾ ਸਾਨੂੰ ਕੋਈ ਗੁੰਮਰਾਹ ਕਰੇ, ਕੁੱਟ ਕੇ ਠਾਲੇ। ਮੈਨੂੰ ਨਹੀਂ ਲੱਗਦਾ ਵੀ ਮੁੱਖ ਮੰਤਰੀ ਇਸ ਕਾਬਲ ਰਹਿ ਗਏ ਨੇ ਵੀ ਉਹਨਾਂ ਤੇ ਇਤਬਾਰ ਤੇ ਵਿਸ਼ਵਾਸ ਕੀਤਾ ਜਾ ਸਕੇ। ਇਹਦਾ ਜਵਾਬ ਬੋਲੇ ਆ।
ਪਰ ਪਿਛਲੇ ਦਿਨੀ ਜਦੋਂ ਤੁਹਾਨੂੰ ਜੇਲ੍ਹ 'ਚ ਕਰ ਦਿੱਤਾ ਸੀ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਇੱਕ ਮੀਟਿੰਗ ਸੱਦੀ ਤੇ ਸੰਯੁਕਤ ਕਿਸਾਨ ਮੋਰਚੇ ਨੇ ਦੋ ਟੁੱਕ ਨਾ ਕਰਤੀ ਸੀ ਵੀ ਅਸੀਂ ਹੁਣ ਤੁਹਾਡੀ ਮੀਟਿੰਗ 'ਚ ਨਹੀਂ ਆਉਣਾ, ਸਾਨੂੰ ਤੁਹਾਡੇ ਤੇ ਭਰੋਸਾ ਨਹੀਂ ਰਿਹਾ, ਤੁਹਾਡਾ ਕੀ ਪਤਾ ਮੀਟਿੰਗ ਸੱਦ ਕੇ ਸਾਨੂੰ ਫੇਰ ਫੜ ਲਓ। ਹੁਣ ਕੇਂਦਰ ਜੇ ਤੁਹਾਨੂੰ ਮੀਟਿੰਗ ਲਈ ਸੱਦਦੀ ਹੈ ਜਾਂ ਪੰਜਾਬ ਸਰਕਾਰ ਸੱਦਦੀ ਹੈ ਇਸ ਹਾਲਤ 'ਚ, ਤਾਂ ਤੁਸੀਂ ਮੀਟਿੰਗ ਕਰਨ ਜਾਓਗੇ? ਵਿਸ਼ਵਾਸ ਕਰੋਗੇ ਉਹਨਾਂ ਤੇ?
ਨਹੀਂ, ਦੇਖੋ, ਗੱਲਬਾਤ ਤੋਂ ਨਾ ਕਦੀ ਕੱਲ ਭੱਜੇ ਆ, ਨਾ ਗਾਂਹ ਭੱਜਣਾ ਵਾ। ਬਟ ਪਰ ਜੋ ਜੋ ਕੁਝ ਹੋਇਆ ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਇਹ ਤੇ ਆਤਮ ਮੰਥਨ ਕਰਾਂਗੇ। ਇਹ ਆਤਮ ਮੰਥਨ ਯੋਗ ਹੈ ਗੱਲਾਂ, ਐ ਨਹੀਂ ਹੈਗਾ। ਜਦੋਂ ਵਿਸ਼ਵਾਸਘਾਤ ਹੋਣੇ ਨੇ, ਮੀਟਿੰਗਾਂ ਜਾ ਕੇ ਕੁਝ ਨਿਬੜਨਾ ਨਹੀਂ, ਫਿਰ ਉਹਦੇ ਬਾਰੇ ਵਿਚਾਰਨਾ ਚਾਹੀਦਾ। ਭਾਵੇਂ ਅਸੀਂ ਲੋਕਾਂ ਨੂੰ ਨਹੀਂ ਇਹ ਗੱਲ ਕਹਿੰਦੇ ਵੀ ਅੱਜ ਕੋਈ ਗੱਲ ਕਰਨਾ ਕਹੇ ਤਾਂ ਅਸੀਂ ਗੱਲ ਕਰਨੀ ਤਿਆਰ ਨਹੀਂ ਹੈ, ਤਿਆਰ ਆ, ਬਟ ਇਹੋ ਜਿਹੀ ਹਾਲਾਤਾਂ 'ਚ ਸਾਨੂੰ ਮੁੜ ਵਿਚਾਰਨਾ ਪਊ।
ਜਦੋਂ ਹੁਣ ਪਹਿਲਾਂ ਸ਼ੰਭੂ ਤੇ ਖਨੌਰੀ ਤੇ ਇੱਕ ਤਕੜਾ ਮੋਰਚਾ ਲੱਗਾ ਹੋਇਆ ਸੀ, ਉਸ ਪ੍ਰੈਸ਼ਰ 'ਚ ਕੇਂਦਰ ਸਰਕਾਰ ਗੱਲ ਕਰ ਰਹੀ ਸੀ। ਹੁਣ ਜਦੋਂ ਉਹ ਮੋਰਚਾ ਹਟਾਤਾ, ਹੂੰਝਤਾ, ਚੁਕਾਤਾ, ਤਾਂ ਹੁਣ ਜਦੋਂ ਮੋਰਚੇ ਦਾ ਪ੍ਰੈਸ਼ਰ ਨਹੀਂ ਰਿਹਾ, ਜਦੋਂ ਸ਼ੰਭੂ ਖਨੌਰੀ ਮੋਰਚੇ ਦਾ ਪ੍ਰੈਸ਼ਰ ਸੀ ਉਦੋਂ ਵੀ ਕੇਂਦਰ ਸਰਕਾਰ ਨੇ ਦੋ ਤਿੰਨ ਮੀਟਿੰਗਾਂ ਕਰਕੇ ਦਿੱਤਾ ਕੁਛ ਨਹੀਂ, ਕੀਤਾ ਕੁਝ ਨਹੀਂ। ਹੁਣ ਜਦੋਂ ਬਿਨਾਂ ਮੋਰਚੇ ਦੇ ਪ੍ਰੈਸ਼ਰ ਤੋਂ ਮੀਟਿੰਗ ਹੋਏਗੀ ਤਾਂ ਹੁਣ ਲੱਗਦਾ ਕਿ ਤੁਹਾਨੂੰ ਉਹ ਕੁਝ ਦੇ ਦੇਣਗੇ?
ਹਾਂ, ਦੋ ਗੱਲਾਂ ਦੇਖੋ। ਪਹਿਲੀ ਗੱਲ ਹੈ ਵੀ ਜਿਹੜਾ ਅੰਦੋਲਨ ਚੱਲ ਰਿਹਾ ਵਾ, ਜਿੱਡੀਆਂ ਵੱਡੀਆਂ ਮੰਗਾਂ ਵਾ, ਠੀਕ ਹੈ ਨਾ, ਉਹਨੇ ਪੂਰੀ ਦੁਨੀਆ ਵਿੱਚ ਪ੍ਰਚਾਰ ਪ੍ਰੋਪਗੈਂਡਾ ਕੀਤਾ। ਸਰਕਾਰ ਨੇ ਵੀ ਲੋਕਾਂ ਨੂੰ ਦਿਖਾਉਣ ਵਾਸਤੇ ਮੀਟਿੰਗਾਂ ਕੀਤੀਆਂ, ਅਸੀਂ ਗੱਲਬਾਤ ਜਾਰੀ ਰੱਖ ਰਹੇ ਹਾਂ। ਪਰ ਜਿੱਥੇ ਪੋਲੀਟੀਕਲੀ ਤਾਂ ਜਿੱਥੋਂ ਤੱਕ ਰੌਲਾ ਵਾ, ਹੁਣ ਉਹ ਰੌਲਾ ਉੱਥੇ ਹੀ ਆ ਵੀ ਉਹਨਾਂ ਦਾ ਇਕਨੋਮਿਕਸ ਮਾਡਲ ਹੋ ਰਿਹਾ ਵੀ ਖੇਤੀ ਚੋਂ ਕਿਸਾਨ ਬਾਹਰ ਕੱਢਣਾ, ਖੇਤੀ ਮੰਡੀ ਰਹਿਣ ਨਹੀਂ ਦੇਣੀ।
ਪੋਲੀਟੀਕਲੀ
ਇਧਰੋਂ ਅਸੀਂ ਕਹਿੰਦੇ ਖੇਤੀ ਮੰਡੀ ਜਾਣ ਨਹੀਂ ਦੇਣੀ, ਅਸੀਂ ਜ਼ਮੀਨਾਂ ਤੁਹਾਨੂੰ ਦੇਣੀਆਂ ਨਹੀਂ ਹੈਗਾ। ਇਹ ਬੇਸਿਕਲੀ ਟਕਰਾਵਾਂ ਵਾ। ਉਹਦੇ ਚੋਂ ਹੁਣ ਜਿਹੜੀ ਤਾਕਤ ਤਕੜੀ ਹੋਊਗੀ ਉਹ ਮੋਰਚਾ ਜਿੱਤੂਗੀ, ਇਹ ਦਿਖਣ ਡਿਆ। ਪਰ ਲੋਕਾਂ 'ਚ ਇਹ ਵੀ ਗੱਲ ਨਾ ਜਾਵੇ ਵੀ ਇਹ ਤਾਂ ਗੱਲ ਨਹੀਂ ਕਰਨਾ ਚਾਹੁੰਦੇ। ਦੋਵੇਂ ਗੱਲਾਂ ਵਿਚਾਰਨੀਆਂ ਪੈਂਦੀਆਂ। ਉਹ ਦਿਖ ਰਿਹਾ ਹੁੰਦਾ ਵੀ ਮੀਟਿੰਗ 'ਚ ਕੋਈ ਨਿਬੜਨਾ ਕਿ ਨਹੀਂ ਨਿਬੜਨਾ ਹੈਗਾ।